ਦੇਵੀ। ਕਈ ਵਾਰ ਕਿਹਾ ਉਹਨੇ, ਭਾਵੇਂ ਗੁਆਂਢਣਾਂ ਤੋਂ ਵੀ ਸੁਣਿਆ ਸੀ, ਪਰ ਟਾਲ ਦਿਆ ਕਰੇ। ਆਪਣੇ ਘਰ ਵਾਲੇ ਨੂੰ ਕਹਿਣ ਲੱਗੇ, ਭਗਵਾਨ ਨੇ ਗਰੀਬਾਂ ਨੂੰ ਕਿਹਨੇ ਮਿਲਣ ਦੇਣਾ, ਉਹ ਰਾਜੇ ਨੇ, ਮਹਾਰਾਜ ਨੇ, ਆਪਾਂ ਗਰੀਬ। ਇਸ ਲਈ ਭਗਤ ਕਬੀਰ ਜੀ ਕਹਿ ਰਹੇ ਹਨ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਆਓ ਆਖਰਕਾਰ ਬਾਰ-ਬਾਰ ਕਹੇ ਤੇ ਇੱਕ ਦਿਨ ਸੁਦਾਮਾ ਨੇ ਮਨ ਬਣਾ ਹੀ ਲਿਆ। ਉਸ ਸੁਦਾਮਾ ਨੂੰ ਜਾਣ ਵਾਸਤੇ ਮਜਬੂਰ ਕਰ ਦਿੱਤਾ ਦਵਾਰਕਾ ਨਗਰੀ ਨੂੰ। ਆਓ ਫਿਰ ਘਰ ਵਾਲੇ ਨੇ ਕਿਉਂ ਥੋੜੇ ਜਿਹੇ ਚਾਵਲਾਂ ਦੇ ਕਹੋ ਕੋਈ ਭੇਜਣ ਵਾਸਤੇ ਪੋਟਲੀ ਬੰਨ੍ਹ ਕੇ ਆਪਣੇ ਪਤੀ ਸੁਦਾਮੇ ਨੂੰ ਦਿੱਤੀ ਹੈ, ਕਿਉਂਕਿ ਗੁਰਮਤਿ ਇਹ ਕਹਿੰਦੀ ਆ, ਰਾਜ ਵੈਦ ਗੁਰ ਜੋਤਸ਼ੀ ਇਨਕੇ ਪਾਸ ਜੋ ਜਾਏ, ਖਾਲੀ ਹੱਥ ਨਾ ਦੀਜੀਏ ਫਲ ਦੀਏ ਫਲ ਪਾਏ। ਇਹਦੇ ਵਿੱਚ ਕਮੀ ਹੈ, ਸੰਤੇ ਖਿਮਾ ਕਰਨਾ। ਆਪ ਚਲੇ ਗਏ, ਦਵਾਰਕਾ ਨਗਰੀ 'ਚ ਪਹੁੰਚ ਗਏ। ਸੁਦਾਮਾ ਪਹਿਰੇਦਾਰਾਂ ਨੂੰ ਕਹਿਣ ਲੱਗਿਆ, ਮੈਂ ਕ੍ਰਿਸ਼ਨ ਭਗਵਾਨ ਨੂੰ ਮਿਲਣਾ, ਕਿਰਪਾ ਕਰੋ ਤੁਸੀਂ ਕ੍ਰਿਸ਼ਨ ਭਗਵਾਨ ਨੂੰ ਮਿਲਾ ਦਿਓ। ਉਹ ਪਹਿਰੇਦਾਰ ਆਪਣੇ ਹਉਮੈ ਦੇ ਵਿੱਚ ਆ ਕੇ ਕਹਿੰਦੇ, ਆ ਗਏ ਕ੍ਰਿਸ਼ਨ ਮਿਲਣ ਵਾਲਾ, ਆਪਦੀ ਸ਼ਕਲ ਦੇਖ ਲਾ, ਕਿਉਂਕਿ ਗਰੀਬ ਹੈ, ਫਟੇ ਪੁਰਾਣੇ ਕੱਪੜੇ ਨੇ ਗੁਰਮੁਖ ਪਿਆਰਿਓ, ਆ ਨੇੜੇ ਨਹੀਂ ਲੈਣ ਲੱਗਣ ਦਿੰਦੇ। ਆਖਿਰਕਾਰ ਜਦੋਂ ਵਾਰ-ਵਾਰ ਕਹਿਣ ਤੇ ਸੁਦਾਮੇ ਨੂੰ ਮਿਲਣ ਨਾ ਦਿੱਤਾ, ਫਿਰ ਆਪਣੇ ਹਿਰਦੇ ਦੇ ਵਿੱਚ ਕ੍ਰਿਸ਼ਨ ਦੀ ਮੂਰਤੀ ਵਸਾ ਲਈ ਹੈ। ਮੂਰਤੀ ਹਿਰਦੇ ਵਿੱਚ ਵਸਾ ਕੇ ਫਿਰ ਪਹਿਰੇਦਾਰਾਂ ਨੂੰ ਇਉਂ ਸੁਣਾਉਣਾ ਕੀਤਵ ਹੈ, ਜਾ ਕੇ ਕਹਿ ਦੋ ਕ੍ਰਿਸ਼ਨ ਮੁਰਾਰੀ ਨੂੰ ਤੈਨੂੰ ਮਿਲਣ ਸੁਦਾਮਾ ਆਇਆ। ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ ਤੈਨੂੰ ਮਿਲਣ ਸੁਦਾਮਾ ਆਇਆ ਹੈ। ਤੈਨੂੰ ਮਿਲਣ ਸੁਦਾਮਾ ਆਇਆ ਹੈ, ਤੈਨੂੰ ਮਿਲਣ ਸੁਦਾਮਾ ਆਇਆ ਹੈ। ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ ਤੈਨੂੰ ਮਿਲਣ ਸੁਦਾਮਾ ਆਇਆ। ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ ਮਿਲਣ ਸੁਦਾਮਾ ਆਇਆ ਹੈ।
ਆਇਆ ਹੈ। ਜਦੋਂ ਸੁਦਾਮੇ ਦਾ ਨਾਮ ਸੁਣਿਆ ਨਾ, ਹੁਣ ਪਹਿਰੇਦਾਰ ਆਪਸ ਵਿੱਚ ਹੀ ਗੱਲਾਂ ਬਾਤਾਂ ਕਰ ਰਹੇ ਨੇ। ਉਹ ਕਹਿੰਦੇ ਉਹੀ ਸੁਦਾਮਾ ਨਾ ਹੋਵੇ ਜਿੱਥੇ ਪੂਰੀ ਦਵਾਰਕਾ ਨਗਰੀ ਗੱਲਾਂ ਕਰ ਰਹੀ ਹੈ। ਬਚਪਨ ਦੇ ਵਿੱਚ ਸੁਦਾਮਾ ਤੇ ਕ੍ਰਿਸ਼ਨ ਮਿੱਤਰ ਹੁੰਦੇ ਸੀ। ਚਲੋ ਆਪਾਂ ਨੂੰ ਕੀ ਫਰਕ ਪੈਂਦਾ, ਆਪਾਂ ਕਹਿ ਕੇ ਕ੍ਰਿਸ਼ਨ ਭਗਵਾਨ ਨੂੰ ਕਹਿ ਦਿੰਦੇ ਆ ਬਈ ਇੱਕ ਗਰੀਬੜਾ ਜਿਹਾ ਆਦਮੀ ਜਿਸ ਦਾ ਨਾਂ ਆਪਣੇ ਆਪ ਨੂੰ ਸੁਦਾਮਾ ਦੱਸ ਰਿਹਾ, ਆਪ ਨੂੰ ਮਿਲਣ ਚਾਹੁੰਦਾ ਹੈ। ਆਓ ਗੁਰੂ ਪਿਆਰਿਓ, ਉਧਰ ਕ੍ਰਿਸ਼ਨ ਭਗਵਾਨ ਜੀ ਦਾ ਦਰਬਾਰ ਲੱਗਿਆ ਹੋਇਆ ਹੈ, ਜਿਨ੍ਹਾਂ ਨੂੰ ਵਿਸ਼ਨੂੰ ਭਗਵਾਨ ਜੀ ਦੇ ਸੋਲਾਂ ਕਲਾਂ ਸੰਪੂਰਨ ਅਵਤਾਰ ਮੰਨਿਆ ਹੋਇਆ ਹੈ। ਇਸ ਲਈ ਦਰਬਾਰ ਦੇ ਵਿੱਚ ਸੰਤ ਮਹਾਤਮਾ, ਰਿਸ਼ੀ ਮੁਨੀ ਔਰ ਅਹਿਲਕਾਰ ਸਾਰੇ ਬੈਠੇ ਹਨ। ਪਹਿਰੇਦਾਰਾਂ ਨੇ ਸਮਾਂ ਵਿਚਾਰ ਕੇ ਕ੍ਰਿਸ਼ਨ ਭਗਵਾਨ ਜੀ ਨੂੰ ਬੇਨਤੀ ਕਰ ਦਿੱਤੀ, ਹੇ ਭਗਵਾਨ, ਇੱਕ ਗਰੀਬ ਦਾ ਜਿਹਾ ਮਨੁੱਖ ਜੋ ਆਪਣੇ ਆਪ ਨੂੰ ਸੁਦਾਮਾ ਦੱਸਦਾ ਹੈ, ਆਪ ਨੂੰ ਮਿਲਣ ਵਾਸਤੇ ਕਹਿੰਦਾ ਹੈ, ਕੀ ਹੁਕਮ ਹੈ, ਆਗਿਆ ਚਾਹੀਏ। ਜਦੋਂ ਸੁਦਾਮੇ ਦਾ ਨਾਮ ਸੁਣਿਆ ਗੁਰਮੁਖ ਪਿਆਰਿਓ, ਤੇ ਕ੍ਰਿਸ਼ਨ ਭਗਵਾਨ ਜੀ ਉਸੇ ਵਕਤ ਆਪਣੇ ਸਿੰਘਾਸਨ ਤੋਂ ਉੱਠ ਚੱਲੇ। ਕੋਲ ਰੁਕਮਣੀ ਬੈਠੀ ਆ ਤੇ ਰੁਕਮਣੀ ਵੀ ਨਾਲ ਉੱਠ ਕੇ ਤੁਰ ਪਈ, ਨਾਲ ਦਰਬਾਰ ਵਾਲੇ ਵੀ ਤੁਰ ਪਏ, ਕਹਿੰਦੇ ਕ੍ਰਿਸ਼ਨ ਭਗਵਾਨ ਜੀ ਗਏ ਨੇ। ਇਸ ਕਰਕੇ ਭਾਈ ਗੁਰਦਾਸ ਜੀ ਇਹਨਾਂ ਵਾਸਤੇ ਇਉਂ ਲਿਖ ਰਹੇ ਨੇ। ਅੱਜ ਛੱਡ ਕੇ ਸਿੰਘਾਸਣ ਆਏ ਲੈਣ ਸੁਦਾਮੇ ਨੂੰ, ਛੱਡ ਕੇ ਸਿੰਘਾਸਣ ਆਏ ਲੈਣ ਸੁਦਾਮੇ ਨੂੰ। ਲਿਆਏ ਨੇ ਲੈਣ ਸੁਦਾਮੇ ਨੂੰ, ਸੰਗ ਤੇ ਲੈਣ ਸੁਦਾਮੇ ਨੂੰ। ਹਰ ਜੇ ਛੱਡ ਕੇ ਸਿੰਘਾਸਨ ਆਏ, ਹਰ ਜੇ ਛੱਡ ਕੇ ਸਿੰਘਾਸਨ ਆਓ ਗੁਰੂ ਪਿਆਰਿਓ, ਸਮਾਂ ਥੋੜਾ ਹੈ। ਰੁਕਮਣੀ ਹੈ ਨਾ ਜਿਹੜੀ ਪਦਮਨੀ, ਇਹਦਾ ਰੱਖੜ ਪੁੰਨਿਆ ਨਾਲ ਬਹੁਤ ਸੰਬੰਧ ਹੈ। ਇਹ ਵਿਚਾਰ ਦਾ ਪੂਰਨਮਾਸ਼ੀ ਨੂੰ ਮਹਾਂਪੁਰਸ਼ਾਂ ਦਾ ਹੁਕਮ ਸੀ, ਇਹ ਸੁਣਾਏ ਸੀ ਵੀ ਕਿੱਥੋਂ ਰਖੜ ਬੰਧੇ ਨੂੰ ਰਖੜੀ ਬੰਧਨ ਚੱਲਿਆ। ਆਓ ਅੱਜ ਕ੍ਰਿਸ਼ਨ ਭਗਵਾਨ ਦਾ ਪ੍ਰਕਾਸ਼ ਦਾ ਜੋ ਜਨਮ ਅਸ਼ਟਮੀ ਵੀ ਹੈ, ਕੱਲ੍ਹ ਨੂੰ ਮਨਾਉਣਾ ਹੈ ਗੁਰੂ ਪਿਆਰਿਓ। ਕਿਉਂ ਮਹਾਂਪੁਰਸ਼ਾਂ ਨੇ ਆਪੇ ਬੁਲਾ ਲਿਆ, ਜਿਵੇਂ ਮਾਵਾਂ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਇਹ ਛੋਟੇ ਜਿਹੇ ਬਹੁਤ ਹੀ ਸੰਖੇਪ ਰੂਪ ਦੇ ਵਿੱਚ ਸੰਗਤਾਂ ਨੂੰ ਇਹ ਪ੍ਰਕਰਮ ਪ੍ਰਮਾਣ ਦੇ ਕੇ ਸੁਣਾ ਰਿਹਾ, ਧਿਆਨ ਦੇ ਨਾਲ ਸੁਣਨਾ। ਹੁਣ ਜਦੋਂ ਕ੍ਰਿਸ਼ਨ ਭਗਵਾਨ ਜੀ ਰੁਕਮਣੀ ਨਾਲ ਤੇ ਬਾਕੀ ਅਹਿਲਕਾਰਾਂ ਦੇ ਨਾਲ ਸੁਦਾਮੇ ਨੂੰ ਲੈਣ ਵਾਸਤੇ ਆਏ ਨੇ ਨਾ, ਤੇ ਪਰਿਕਰਮਾ ਕੀਤੀ ਹੈ ਕ੍ਰਿਸ਼ਨ ਭਗਵਾਨ ਨੇ। ਗਲਵੱਕੜੀ ਚ ਲਿਆ, ਗਲਵੱਕੜੀ ਚ ਲੈ ਕੇ ਆਪਣੇ ਆਸਣ ਦੇ ਉੱਤੇ ਬਿਠਾ ਦਿੱਤਾ, ਸਿੰਘਾਸਣ ਤੇ। ਹੁਣ ਗੁਰੂ ਪਿਆਰਿਓ, ਜਦੋਂ ਕ੍ਰਿਸ਼ਨ ਭਗਵਾਨ ਜੀ ਸੁਦਾਮੇ ਨੂੰ ਲੈ ਕੇ ਆਏ, ਕਿਸੇ ਬਾਦਸ਼ਾਹ ਨੇ ਪੁੱਛਣਾ ਕੀਤਾ ਸਾਧੂ ਮਹਾਤਮਾ ਨੂੰ। ਮਹਾਤਮਾ ਨੂੰ ਕਹਿਣ ਲੱਗੇ ਉਹ ਬਾਦਸ਼ਾਹ, ਇਹ ਕ੍ਰਿਸ਼ਨ ਭਗਵਾਨ ਇੱਕ ਗਰੀਬ ਦੇ ਆਦਮੀ ਨੂੰ ਲੈਣ ਗਏ ਨੇ ਤੇ ਕਿੰਨੇ ਅਹਿਲਕਾਰ ਵੈਸੇ ਸੀ, ਕਿਸੇ ਇੱਕ ਨੂੰ ਹੋਰ ਨੂੰ ਵੀ ਭੇਜ ਸਕਦੇ ਸੀ। ਹੁਣ ਮਹਾਤਮਾ ਬੜੀ ਕਮਾਈ ਵਾਲੇ ਨੇ, ਉਸ ਬਾਦਸ਼ਾਹ ਨੂੰ ਪੁੱਛਣਾ ਕੀਤਾ, ਬਾਦਸ਼ਾਹ ਤੂੰ ਇਸ ਦਾ ਜਵਾਬ ਜ਼ਬਾਨੀ ਚਾਹੁੰਦਾ ਜਾਂ ਪ੍ਰੈਕਟੀਕਲ ਚਾਹੁੰਦਾ? ਉਸ ਬਾਦਸ਼ਾਹ ਨੇ ਕਹਿ ਦਿੱਤਾ, ਮਹਾਤਮਾ ਜੀ ਅਗਰ ਤੁਸੀਂ ਪ੍ਰੈਕਟੀਕਲ ਇਹਦਾ ਜਵਾਬ ਦੇ ਦਵੋ ਤਾਂ ਬਹੁਤ ਅੱਛਾ ਹੈ, ਕਿਉਂਕਿ ਕੋਈ ਸ਼ੰਕਾ ਨਹੀਂ ਰਹਿੰਦੀ। ਜ਼ਬਾਨੀ ਦੱਸੋਗੇ ਤੇ ਕਈ ਸ਼ੰਕਾ ਰਹਿ ਜਾਂਦੀਆਂ ਨੇ। ਇਹ ਸਵਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਕੀਤਾ ਸੀ ਗੁਰੂ ਪਿਆਰਿਓ। ਆਓ ਕਿਉਂ ਸਮਾਂ ਥੋੜਾ। ਹੁਣ ਬਾਦਸ਼ਾਹ ਕਹਿਣ ਲੱਗਿਆ, ਮਹਾਤਮਾ ਜੀ ਪ੍ਰੈਕਟੀਕਲ ਇਸ ਦਾ ਜਵਾਬ ਦੇ ਦਿਓ। ਮਹਾਤਮਾ ਕਹਿਣ ਲੱਗੇ, ਬਾਦਸ਼ਾਹ ਤੇਰੇ ਰਾਜ ਮਹਿਲਾਂ ਦੇ ਜਾਣ ਵਿੱਚ ਵਾਸਤੇ ਮੈਨੂੰ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਬਾਦਸ਼ਾਹ ਨੇ ਸੱਤ ਵਚਨ ਕਹਿੰਦਾ ਕਿ ਗੁਰਬਾਣੀ ਦਾ ਬਣੇ ਸੱਤ ਵਚਨ ਸਾਧੂ ਉਪਦੇਸ਼ ਕਹਿਦਾ ਮਹਾਤਮਾ ਨੇ। ਕਹਿੰਦੇ ਠੀਕ ਆ ਮਹਾਤਮਾ ਜੀ, ਤੁਸੀਂ ਮੇਰੇ ਰਾਜ ਮਹਿਲਾਂ ਦੇ ਵਿੱਚ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਤੁਹਾਨੂੰ ਕੋਈ ਰੁਕਾਵਟ ਨਹੀਂ ਹੋਵੇਗੀ ਗੁਰੂ ਪਿਆਰੋ। ਔਰ ਇਤਨੀ ਜਦੋਂ ਗੱਲ ਕਹੀ ਤੇ ਮਹਾਤਮਾ ਨੇ ਕਹਿ ਦਿੱਤਾ, ਰਾਜਨ ਇਸ ਦਾ ਜਵਾਬ ਤੈਨੂੰ ਅੱਜ ਤੋਂ ਅੱਠਵੇਂ ਨੂੰ ਤੇਰੇ ਭਰੇ ਦਰਬਾਰ ਦੇ ਵਿੱਚ ਦਿੱਤਾ ਜਾਵੇਗਾ। ਸੱਚ ਜੋੜ ਤੇ ਸੱਤ ਵਚਨ ਕਹਿਤਾ।
ਮਹਾਤਮਾ ਨੇ ਇੱਕ ਸੰਗ ਤਰਾਸ਼ ਮਿਸਤਰੀ ਸੰਗ ਮਰਮਰ ਦੀਆਂ ਮੂਰਤੀਆਂ ਕਰਨ ਵਾਲਾ, ਉਹਦੇ ਨਾਲ ਵੀ ਮਿਲਾਪ ਕੀਤਾ। ਇੱਕ ਦਿਨ ਮਹਾਤਮਾ ਆਪਣੀ ਮੌਜ ਦੇ ਵਿੱਚ ਬਾਦਸ਼ਾਹ ਦੇ ਰਾਜ ਮਹਿਲਾਂ ਦੇ ਵਿੱਚ ਗਏ ਨੇ। ਕਿਉਂ ਰੁਕਾਵਟ ਤਾਂ ਕੋਈ ਹੈ ਨਹੀਂ, ਬਾਦਸ਼ਾਹ ਦਾ ਹੁਕਮ ਹੈ। ਅੰਦਰ ਇੱਕ ਖਿਡਾਵੇ ਇੱਕ ਬੱਚੇ ਨੂੰ ਖਿਡਾ ਰਹੀ ਹੈ। ਮਹਾਤਮਾ ਨੇ ਪੁੱਛਣਾ ਕੀਤਾ, ਬੇਟਾ ਇਹ ਬੱਚਾ ਕਿਸ ਦਾ ਹੈ? ਖਿਡਾਵੇ ਨੇ ਕਹਿਤਾ, ਮਹਾਤਮਾ ਜੀ ਇਹ ਬਾਦਸ਼ਾਹ ਦਾ ਰਾਜਕੁਮਾਰ ਇਕਲੌਤਾ ਪੁੱਤਰ ਹੈ। ਦੇਖ ਲਿਆ ਆ ਕੇ ਫਿਰ ਜੇ ਸੰਗ ਮਾਰ ਮਾਰਨ ਮਿਸਤਰੀ ਜੋ ਮੂਰਤੀਆਂ ਕਰਨ ਵਾਲਾ ਸੀ, ਜਿਹਦੇ ਨਾਲ ਪਹਿਲੋਂ ਮੁਲਾਕਾਤ ਕੀਤੀ ਸੀ, ਉਹਨੂੰ ਕਹਿ ਦਿੱਤਾ। ਸੰਖੇਪ ਕਰਦਾ ਗੁਰਮੁਖ ਪਿਆਰਿਓ, ਉਹਨੂੰ ਨਾਲ ਲੈ ਕੇ ਰਾਜ ਮਹਿਲਾਂ ਦੇ ਵਿੱਚ ਚਲੇ ਗਏ। ਉਸ ਰਾਜਕੁਮਾਰ ਨੂੰ ਦਿਖਾ ਦਿੱਤਾ। ਮਿਸਤਰੀ ਨੂੰ ਕਹਿਣ ਲੱਗੇ, ਮਹਾਤਮਾ ਜੀ ਇਸ ਬੱਚੇ ਦੇ, ਇਸ ਰਾਜਕੁਮਾਰ ਦੇ ਹੂਬਹੂ ਜਿਸ ਤਰ੍ਹਾਂ ਇਹਦੀ ਸ਼ਕਲ ਹੈ ਉਸ ਤਰ੍ਹਾਂ ਦੀ ਤੁਸੀਂ ਮੂਰਤੀ ਬਣਾ ਸਕਦੇ ਹੋ। ਉਹ ਸੰਗ ਮਰਮਰ ਮਿਸਤਰੀ ਨੇ ਕਹਿ ਦਿੱਤਾ, ਮਹਾਤਮਾ ਜੀ ਬਣਾ ਸਕਦਾ। ਮਹਾਤਮਾ ਪੁੱਛਣ ਲੱਗੇ, ਕਿਤਨੇ ਪੈਸੇ? ਉਹਨੇ ਮਜ਼ਦੂਰੀ ਦੱਸ ਦਿੱਤੀ। ਕਹਿੰਦੇ, ਅੱਜ ਤੋਂ ਸੱਤਵੇਂ ਨੂੰ ਸਾਨੂੰ ਇਹ ਮੂਰਤੀ ਚਾਹੀਦੀ ਹੈ। ਸੱਤ ਬਚਨ ਕਹਿਤਾ ਉਹਨੇ ਨੂੰ। ਕੁਛ ਪੇਸ਼ਗੀ ਮਹਾਤਮਾ ਨੇ ਦੇ ਦਿੱਤੀ ਤੇ ਬਾਕੀ ਦੀ ਰਕਮ ਕਹਿਣ ਲੱਗੇ ਵੀ ਜਦੋਂ ਤੂੰ ਮੂਰਤੀ ਲਿਆਵੇਂਗਾ ਤੇਰੀ ਮੂੰਹੋਂ ਮੰਗੀ ਹੋਈ ਰਕਮ ਤੋਂ ਜ਼ਿਆਦਾ ਤੈਨੂੰ ਰਕਮ ਦਿੱਤੀ ਜਾਵੇਗੀ। ਬੋਲੋ ਸਤਨਾਮ ਸ੍ਰੀ। ਇਹ ਬਹੁਤ ਜ਼ਿਆਦਾ ਮਿਲ ਗਿਆ। ਉਹ ਪਹਿਲਾਂ ਸੁਣੀ ਸੀ ਨਾ, ਆਪਣੇ ਸੁਣ ਰਹੇ ਹਾਂ ਤੁਹਾਡੀ ਤੋਂ। ਆਓ ਆ ਗਏ ਵਾਪਸ। ਸੱਤਵਾਂ ਦਿਨ ਆ ਗਿਆ ਤੇ ਮੂਰਤੀ ਬਣਾ ਕੇ ਮਹਾਤਮਾ ਨੂੰ ਦੇ ਦਿੱਤੀ। ਮਹਾਤਮਾ ਮੂਰਤੀ ਲੈ ਕੇ ਆਪਣੇ ਕੋਲ ਰੱਖ ਲਈ ਆ ਤੇ ਉਸ ਟਾਈਮ ਰਾਜ ਮਹਿਲਾਂ ਦੇ ਵਿੱਚ ਗਏ ਨੇ। ਰਾਜ ਮਹਿਲਾਂ ਦੇ ਵਿੱਚ ਜਾ ਕੇ ਮਹਾਤਮਾ ਨੇ ਉਸ ਖਡਾਵੇ ਨੂੰ ਕਹਿਣਾ ਕੀਤਾ, ਐ ਖਡਾਵੇ, ਬਾਦਸ਼ਾਹ ਦਾ ਸ਼ਾਂਤਾ ਨਿਮਿਤ ਕਰਨਾ, ਤੂੰ ਇਹ ਕੰਮ ਕਰਨਾ ਹੋਵੇਗਾ। ਖਡਾਵੇ ਨੇ ਵੀ ਕਹਿਤਾ, ਮਹਾਤਮਾ ਜੀ ਦੱਸੋ। ਕਹਿਣ ਲੱਗੇ, ਬੇਟਾ ਮੈਂ ਇੱਕ ਮੂਰਤੀ ਕੱਲ੍ਹ ਨੂੰ ਲੈ ਕੇ ਆਵਾਂਗਾ, ਉਸ ਮੂਰਤੀ ਨੂੰ ਸੁੰਦਰ ਕੱਪੜੇ ਰਾਜਕੁਮਾਰਾਂ ਵਾਲੇ ਪਹਿਨਾ ਦੇਣੇ ਆ। ਪਹਿਨਾਉਣ ਤੋਂ ਬਾਅਦ ਫਿਰ ਇਸ ਨੂੰ ਰਾਜ ਮਹਿਲਾਂ ਜਿੱਥੇ ਬਾਦਸ਼ਾਹ ਦਾ ਦਰਬਾਰ ਲੱਗਿਆ ਹੋਇਆ ਹੈ ਉੱਥੋਂ ਲੈ ਕੇ ਜਾਣਾ ਹੈ। ਕਿਉਂ ਬਾਦਸ਼ਾਹ ਦਾ ਦਰਬਾਰ ਸਰੋਵਰ ਦੇ ਕਿਨਾਰੇ ਦੇ ਉੱਪਰ ਲੱਗਦਾ ਸੀ, ਜਿਸ ਤਰ੍ਹਾਂ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਦਾ ਸੀ। ਹੁਣ ਤਾਂ ਉੱਥੇ ਭਾਵੇਂ ਕੋਤਵਾਲੀ ਬਣ ਗਈ ਹੈ। ਸਾਰੇ ਮਤਲਬ ਵੇਰਵੇ ਨਾਲ ਗੱਲ ਸਮਝਾ ਦਿੱਤੀ। ਜਦੋਂ ਮੈਂ ਤੈਨੂੰ ਇਸ਼ਾਰਾ ਕਰਾਂਗਾ ਤੁਸੀਂ ਇਹ ਪੱਥਰ ਦੀ ਮੂਰਤੀ ਨੂੰ ਸਰੋਵਰ ਦੇ ਵਿੱਚ ਸੁੱਟ ਦੇਣਾ।
ਜਦੋਂ ਮੂਰਤੀ ਸੁੱਟ ਦਿੱਤੀ, ਫਿਰ ਤੁਸੀਂ ਬਿਰਲਾਪ ਕਰਨਾ। ਜਿਸ ਤਰ੍ਹਾਂ ਇੱਕ ਮਰਿਆ ਬੱਚਾ ਦੇ ਸੰਬੰਧ ਤੇ ਬੀਬੀਆਂ ਰੋਂਦੀਆਂ ਨੇ, ਇਹ ਬੀਬਾ ਰਾਣੇ ਤੁਸੀਂ ਆਪੇ ਹੀ ਮੰਗੀ ਆ, ਖਿਮਾ ਕਰਨਾ, ਕਿਉਂ ਸਮਾਂ ਨਹੀਂ ਇਜਾਜ਼ਤ ਦਿੰਦਾ, ਕਿਉਂ ਮੰਗੀਆਂ ਤੁਸੀਂ? ਆਓ, ਉਹ ਮਹਾਤਮਾ ਨੇ ਸਾਰੀ ਵਾਰਤਾ ਸਮਝਾ ਕੇ ਉਸ ਖਡਾਵੇ ਨੂੰ ਵਾਪਸ ਆ ਗਏ। ਦੂਸਰਾ ਦਿਨ, ਅੱਜ ਅੱਠਵਾਂ ਦਿਨ ਹੈ। ਉਹ ਮਹਾਤਮਾ ਉਹ ਸੰਗਮਰ ਦੀ ਮੂਰਤੀ ਨੂੰ ਲੈ ਕੇ ਰਾਜ ਮਹਿਲਾਂ ਦੇ ਵਿੱਚ ਗਏ ਨੇ। ਖਿਡਾਵੀ ਨੇ ਉਸ ਰਾਜ ਕੁਮਾਰ ਵਰਗੇ ਕੱਪੜੇ ਪਹਿਨਾ ਦਿੱਤੇ, ਗੋਦੀ ਦੇ ਵਿੱਚ ਚੁੱਕ ਲਿਆ। ਗੁਰੂ ਪਿਆਰਿਓ, ਮਹਾਤਮਾ ਦੇ ਨਾਲ ਤੁਰ ਪਈ ਹੈ। ਹੁਣ ਮਹਾਤਮਾ ਦਰਬਾਰ ਦੇ ਵਿੱਚ ਜਾ ਰਹੇ ਨੇ। ਜਿੱਥੋਂ ਦਰਬਾਰ ਸ਼ੁਰੂ ਹੁੰਦਾ ਸੀ, ਉੱਥੇ ਅੱਗੇ ਸਰੋਵਰ ਸ਼ੁਰੂ ਹੋ ਜਾਂਦਾ ਸੀ। ਹੁਣ ਮਹਾਤਮਾ ਦੇਖ ਰਹੇ ਨੇ ਵੀ ਕਦੋਂ ਸਾਡੇ ਵੱਲ ਬਾਦਸ਼ਾਹ ਦੀ ਨਿਗਾਹ ਪਵੇ ਤੇ ਮੈਂ ਖਿਡਾਵੀ ਨੂੰ ਇਸ਼ਾਰਾ ਕਰ ਲਵਾਂ। ਦੇਖਦੇ ਜਾ ਰਹੇ ਨੇ ਗੁਰੂ ਪਿਆਰਿਓ, ਦੇਖ ਲਿਆ ਬਾਦਸ਼ਾਹ ਨੇ। ਬਾਦਸ਼ਾਹ ਦੇ ਮਨ ਵਿੱਚ ਇਹ ਵਿਚਾਰ ਆਏ ਕਿ ਬਾਦਸ਼ਾਹ ਜਿਹੜੀ ਗੱਲ ਮਹਾਤਮਾ ਨੂੰ ਮੈਂ ਕਹੀ ਸੀ, ਉਸ ਦਾ ਜਵਾਬ ਪ੍ਰੈਕਟੀਕਲ ਦੇਣ ਲਈ ਅੱਜ ਦਰਬਾਰ ਵਿੱਚ ਆ ਰਹੇ, ਮਨ ਵਿੱਚ ਵਿਚਾਰ ਕਰ ਰਹੇ। ਹੁਣ ਗੁਰੂ ਪਿਆਰੇ, ਜਦੋਂ ਦੂਸਰੀ ਵਾਰੀ ਬਾਦਸ਼ਾਹ ਨੇ ਨਿਗਾਹ ਮਾਰੀ ਤੇ ਮਹਾਤਮਾ ਨੇ ਇਸ਼ਾਰਾ ਕਰ ਦਿੱਤਾ। ਜਦੋਂ ਇਸ਼ਾਰਾ ਕਰ ਦਿੱਤਾ ਤੇ ਜੋ ਖਡਾਵੀ ਸੀ ਉਹਨੇ ਪੱਥਰ ਦੀ ਮੂਰਤੀ ਸਰੋਵਰ ਦੇ ਵਿੱਚ ਸੁੱਟ ਦਿੱਤੀ ਤੇ ਵਿਰਲਾਪ ਕਰਨ ਲੱਗੀ। ਜਦੋਂ ਖਿਡਾਵੀ ਨੇ ਵਿਰਲਾਪ ਕੀਤਾ ਤੇ ਬਾਦਸ਼ਾਹ ਨੇ ਸਮਝਿਆ ਵੀ ਮੇਰਾ ਰਾਜਕੁਮਾਰ ਮੇਰੀ ਖਡਾਵੀ ਦੇ ਹੱਥੋਂ ਨਿਕਲ ਕੇ ਸਰੋਵਰ ਵਿੱਚ ਡਿੱਗ ਪਿਆ। ਬਾਦਸ਼ਾਹ ਉਸੇ ਟਾਈਮ ਉੱਠਿਆ, ਸਣੇ ਕੱਪੜੇ ਸਰੋਵਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਸਰੋਵਰ ਦੇ ਵਿੱਚੋਂ ਉਹ ਪੱਥਰ ਦੀ ਮੂਰਤੀ ਕੱਢ ਕੇ ਲਾਇਆ ਹੈ। ਜਦੋਂ ਮੂਰਤੀ ਕੱਢ ਕੇ ਲਾਇਆ ਆ ਤੇ ਬਾਦਸ਼ਾਹ ਨੇ ਤਾੜੀ ਲਾ ਦਿੱਤੀ। ਮਹਾਤਮਾ ਪੁੱਛਣ ਲੱਗੇ, ਰਾਜਨ, ਤੇਰੇ ਦਰਬਾਰ ਦੇ ਵਿੱਚ ਕਿਤਨੇ ਅਹਿਲਕਾਰ ਬੈਠੇ ਸੀ, ਤੂੰ ਕਿਸੇ ਅਹਿਲਕਾਰ ਨੂੰ ਕਿਉਂ ਨਹੀਂ ਹੁਕਮ ਦਿੱਤਾ? ਬਾਦਸ਼ਾਹ ਕਹਿਣ ਲੱਗਿਆ, ਮਹਾਤਮਾ ਜੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਪੱਥਰ ਦੀ ਮੂਰਤੀ ਆ। ਮੈਂ ਤਾਂ ਸਮਝਿਆ ਸੀ ਮੇਰਾ ਅਸਲੀ ਪੁੱਤਰ ਰਾਜਕੁਮਾਰ ਹੈ, ਮੇਰੀ ਖਡਾਵੀ ਦੇ ਹੱਥੋਂ ਉਹ ਨਿਕਲ ਕੇ ਸਮੁੰਦਰ ਆਪਣੇ ਸਰੋਵਰ ਦੇ ਵਿੱਚ ਡੁੱਬ ਪਿਆ। ਡੁੱਬਣੇ ਕਰਕੇ ਮੈਂ ਇਸ ਕਰਕੇ ਜਲਦੀ ਆ ਗਿਆ ਵੀ ਜ਼ਿਆਦਾ ਚਿਰ ਰਹਿ ਗਿਆ ਕਿਤੇ ਮੇਰਾ ਰਾਜਕੁਮਾਰ ਡੁੱਬ ਕੇ ਮਰ ਨਾ ਜਾਵੇ। ਮਹਾਤਮਾ ਕਹਿਣ ਲੱਗੇ, ਬਾਦਸ਼ਾਹ, ਫਿਰ ਜਿਵੇਂ ਤੈਨੂੰ ਤੇਰਾ ਪੁੱਤਰ ਪਿਆਰਾ, ਐਵੇਂ ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਮਾਵਾਂ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਭਗਤ ਪਿਆਰੇ ਰੱਬ ਨੂੰ। ਆਓ ਗੁਰੂ ਪਿਆਰੇ, ਸਮਾਂ ਇਜਾਜ਼ਤ ਨਹੀਂ ਦੇ ਰਿਹਾ।